ਇਕੱਠੇ ਹੋਣ ਦਾ ਜਿਹੜਾ ਮਕਸਦ ਹੈ ਵੀ ਜੋ ਅ, ਸਾਡੀ ਕੌਮ ਦੇ ਜਰਨੈਲ ਭਾਈ ਅੰਮ੍ਰਿਤਪਾਲ ਸਿੰਘ ਜੀ ਵਾਰਸ ਪੰਜਾਬ ਦੇ, ਤੇ ਜੋ ਉਹਨਾਂ ਨੂੰ ਮੈਂਬਰ ਆਫ ਪਾਰਲੀਮੈਂਟ ਲਈ ਜੋ ਚੋਣ ਦਾ ਪ੍ਰਚਾਰ ਉਹਨਾਂ ਦਾ ਕਾਫੀ ਸੰਗਤਾਂ ਦੇ ਵਿੱਚ ਫੈਲਿਆ ਹੋਇਆ ਕਿ ਭਾਈ ਬੀਬੀਆਂ ਰਲ ਮਿਲ ਕੇ ਬੱਚੇ ਉਹ ਸਿੱਖੀ ਲਿਬਾਸ ਦੇ ਵਿੱਚ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਉਹਨਾਂ ਦੀ ਚੋਣ ਲਈ ਪ੍ਰਚਾਰ ਕਰ ਰਹੇ, ਤੇ ਉਹਦੇ ਸੰਬੰਧੀ ਅਸੀਂ ਅੱਜ ਸੰਗਤਾਂ ਨੂੰ ਬੇਨਤੀ ਕਰਨ ਵਾਸਤੇ ਜਿਹੜਾ ਆਪ ਜੀ ਨੂੰ ਇੱਥੇ ਬੇਨਤੀ ਕੀਤੀ ਹੈ ਜੀ।
ਅਹ ਬਾਬਾ ਜੀ, ਇੱਕ ਪਿਛਲੇ ਦਿਨੀ ਅਹ ਫਿਰੋਜ਼ਪੁਰ ਦੇ ਨੇੜੇ ਇੱਕ ਵਡਾਲਾ ਪਿੰਡ, ਉੱਥੇ ਇੱਕ ਬੇ- ਬੇਅਦਬੀ ਹੋਈ ਸੀਗੀ ਪਿਛਲੇ ਦਿਨ।
ਜਿਹੜੀ ਵਡਾਲੇ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਗ ਪਾੜਿਆ ਗਿਆ ਔਰ ਉਹ ਜਿਹੜਾ ਸ਼ਖਸ ਹੈ ਉਹ ਦੱਸਿਆ ਗਿਆ ਵੀ ਮੰਦਬੁੱਧੀ ਹੈ ਜਾਂ ਮੈਂਟਲੀ ਅਪਸੈਟ ਕਹਿ ਸਕਦੇ ਹਾਂ। ਉਹ ਜਿਹੜੇ ਅ, ਬੰਦਾ ਅੰਦਰ ਆਉਂਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ 'ਚ, ਤੇ ਉਹਨਾਂ ਦੇ ਜਿਹੜੇ ਪੇਰੈਂਟਸ ਹੈ ਉਹਨਾਂ ਵੱਲੋਂ ਇੱਕ ਬਿਆਨ ਵੀ ਆਇਆ ਸੀਗਾ ਵੀ ਇਹ ਬੱਚਾ ਸਾਡਾ ਜੀ ਮੰਦਬੁੱਧੀ ਹੈ, ਇਹ ਪਹਿਲਾਂ ਗੁਰਦੁਆਰਾ ਸਾਹਿਬ ਰੋਜ਼ ਜਾਂਦਾ ਜੀ, ਮੱਥਾ ਟੇਕਣ ਜਾਂਦਾ ਹੈ, ਤੇ ਇਹਦੇ ਤੋਂ ਜਾਣੇ ਅਣਜਾਣੇ ਇਹ ਕੰਮ ਹੋ ਗਿਆ। ਤੁਹਾਨੂੰ ਪਤਾ ਵੀ ਸਾਰਿਆਂ ਨੂੰ ਜਦੋਂ ਤੋਂ ਪੰਦਰਾਂ ਤੋਂ ਲੈ ਕੇ ਬੇਅਦਬੀਆਂ ਹੋਈਆਂ ਗੁਰੂ ਮਹਾਰਾਜ ਜੀ ਦੇ ਪਵਿੱਤਰ ਅੰਗਾਂ ਦੀਆਂ, ਗੁਟਕਾ ਸਾਹਿਬ ਦੀਆਂ, ਬਾਣੀ ਦੀਆਂ, ਸੋ ਬੇਅਦਬੀਆਂ ਜਿਹੜੀਆਂ ਹੋਈਆਂ, ਜਿੰਨੇ ਬੰਦੇ ਪਾਏ ਗਏ ਉਹਦੇ ਵਿੱਚ ਮੈਂਟਲੀ ਅਪਸੈਟ ਪਾ ਦਿੰਦੇ ਆ ਵੀ ਇਹ ਮੰਦਬੁੱਧੀ ਨੇ ਸਾਰੇ। ਠੀਕ ਹੈ, ਅਸੀਂ ਮੰਨ ਲੈਂਦੇ ਹਾਂ ਵੀ ਮੰਦਬੁੱਧੀ, ਉਹਦਾ ਮਾਂ ਪਿਓ, ਉਹਦਾ ਭਰਾ ਜਿਹੜਾ ਹੈ ਉਹ ਫਿਰੋਜ਼ਪੁਰ ਤੋਂ ਜਿਹੜਾ ਅ, ਉਹ ਰੋ ਰਹੇ ਆ, ਕੁਰਲਾ ਰਹੇ ਆ ਵੀ ਸਾਡੇ ਬੱਚੇ ਨੂੰ ਇਹਨਾਂ ਨੇ ਜਿਹੜਾ ਵੀ ਕਿਰਪਾਨਾਂ ਦੇ ਨਾਲ ਮਾਰ ਦਿੱਤਾ ਨਿਹੰਗ ਸਿੰਘਾਂ ਵੱਲੋਂ, ਤੇ ਨਿਹੰਗ ਸਿੰਘਾਂ ਨੂੰ ਇਦਾਂ ਦੀ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ। ਉਹਦੇ ਵਿੱਚ ਇਹ ਬੇਨਤੀ ਕਰਦੇ ਆ ਵੀ ਅ, ਜਿਹੜੇ ਮੰਦਬੁੱਧੀ ਹੁੰਦੇ ਨੇ ਵੀ ਇਹਨਾਂ ਨੂੰ ਗੁਰਦੁਆਰਾ ਦਿਸਦਾ ਹੈ ਜਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਦਰਬਾਰ ਦਿਸਦਾ ਹੈ ਜਾਂ ਕੋਈ ਮੰਦਰ ਮਸਜਿਦ, ਕੋਈ ਵੀ ਧਰਮ ਨੇ ਉਹੀ ਦਿਸਦੇ ਨੇ, ਵੀ ਇਹਨਾਂ ਨੂੰ ਹੋਰ ਕੋਈ ਰਾਹ ਨਹੀਂ ਦਿਸਦਾ ਵੀ ਥੱਲੇ ਆ ਕੇ ਕਾਹੇ ਦੇ ਮਰ ਜਾਓ, ਵੀ ਗੁਰੂ ਸਾਹਿਬ ਦੇ ਅੰਗ ਹੀ ਪਾੜਨੇ। ਫਿਰ ਉਹਨਾਂ ਦੇ ਜਿਹੜੇ ਬਿਆਨ ਆ ਰਹੇ, ਉਹਨਾਂ ਦੀ ਮਾਤਾ ਦੇ, ਉਹਦੇ ਭਰਾ ਦੇ, ਉਹਦੇ ਪੇਰੈਂਟਸ ਦੇ ਬਿਆਨ ਹੈ ਵੀ ਇਹ ਜੀ ਮੰਦਬੁੱਧੀ ਹੈ ਬੱਚਾ ਤੇ ਇਹਦੇ ਨਾਲ ਧੱਕਾ ਹੋਇਆ, ਇਦਾਂ ਹੋਇਆ। ਦੇਖੋ, ਸਾਨੂੰ ਇਦਾਂ ਲੱਗਦਾ ਵੀ ਅ, ਜੋ ਇਹਨੇ ਬੇਅਦਬੀ ਕੀਤੀ ਹੈ, ਹੋ ਸਕਦਾ ਕੋਈ ਸ਼ਰਾਰਤੀ ਅਨਸਰ, ਕੋਈ ਜਿਹੜੇ ਅ, ਰਾਜਸੀ ਬੰਦੇ ਹੋ ਸਕਦੇ ਆ ਇਹਦੇ ਵਿੱਚ, ਇਹਨਾਂ ਬੰਦਿਆਂ ਦੇ ਹੱਥ ਕਾਰਨ, ਕਿਉਂਕਿ ਇਹਨਾਂ ਨੇ ਹੋ ਸਕਦਾ ਉਹਨੂੰ ਕਿਹਾ ਹੋਵੇ ਵੀ ਤੂੰ ਗੁਰਦੁਆਰੇ ਰੋਜ਼ ਜਾਂਦਾ ਹੈ, ਮੱਥਾ ਟੇਕਦਾ ਹੈ, ਜਿਹਨੂੰ ਤੂੰ ਮੱਥਾ ਟੇਕਦਾ ਹੈ, ਉੱਥੇ ਵੀ ਸ਼ਬਦ ਵਰਤਿਆ ਹੋ ਜਾ ਹੋਇਆ ਜਾ ਸਕਦਾ ਵੀ ਅ, ਤੂੰ ਉਹ ਮਹਾਰਾਜ ਦਾ ਪੇਜ ਪਾੜ ਕੇ ਲਿਆ।
ਅੰਗ ਤਾਂ ਨਹੀਂ ਕਹਿ ਸਕਦੇ ਉਹ ਸ਼ਰਾਰਤੀ ਅਨਸਰ ਵੀ ਪੇਜ ਪਾੜ ਕੇ ਲੈ ਕੇ ਆ, ਉਹਨਾਂ ਬੰਦਿਆਂ ਦੇ ਕਹਿਣ ਤੇ ਉਹ ਗੁਰੂ ਮਹਾਰਾਜ ਜੀ ਦਾ ਅੰਗ ਪਾੜ ਕੇ ਲਿਆਉਂਦਾ। ਉਸ ਤੋਂ ਬਾਅਦ ਉਸ ਜਿਹੜਾ ਮੈਂ ਦੁਸ਼ਟੀ ਸ਼ਬਦ ਵਰਤੂੰਗਾ, ਮੰਦਬੁੱਧੀ, ਉਹ ਉਹਨੂੰ ਜਿਹੜਾ ਸੋਧਾ ਲਾ ਦਿੱਤਾ ਜਾਂਦਾ ਹੈ। ਉਹਦੇ ਵਿੱਚ ਕਾਫੀ ਜਿਹੜਾ ਵਾਦ ਵਿਵਾਦ ਹੈ, ਕਿਉਂਕਿ ਕਾਫੀ ਗੱਲਾਂ ਨਿਕਲਦੀਆਂ। ਅਸੀਂ ਤੇ ਪਹਿਲਾਂ ਪ੍ਰਸ਼ਾਸਨ ਨੂੰ, ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਉਹ ਮੰਦਬੁੱਧੀ ਬੱਚੇ ਨੂੰ ਅੰਗ ਪਾੜਨ ਵਾਸਤੇ ਕਿਹੜੇ ਬੰਦਿਆਂ ਨੇ ਭੇਜਿਆ, ਕਿਹਦੇ ਇਸ਼ਾਰੇ ਤੇ ਉਹ ਗੁਰਦੁਆਰਾ ਸਾਹਿਬ ਦੇ ਅੰਦਰ ਜਾਂਦਾ, ਉਹਨਾਂ ਬੰਦਿਆਂ ਦੀ ਖੋਜ ਕੀਤੀ ਜਾਵੇ। ਕਿਉਂਕਿ ਜਿਹੜਾ ਚੋਣ ਜਾਬਤਾ ਲੱਗਿਆ ਹੋਇਆ ਤੇ ਜਿਹੜੇ ਮੈਂਬਰ ਆਫ ਪਾਰਲੀਮੈਂਟ ਦੇ ਵਿੱਚ ਜਿੰਨੇ ਨੁਮਾਇੰਦੇ ਖੜ੍ਹੇ ਨੇ, ਜਿਵੇਂ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਜੀ, ਉਹਦੇ ਨਾਲ ਪੰਜਾਬ ਦੇ ਹਰ ਹਲਕੇ, ਹਰ ਡਿਸਟ੍ਰਿਕਟ ਦੇ ਵਿੱਚੋਂ ਜਿਹੜੇ ਲੋਕ ਹੈ, ਸਿੱਖ ਸੰਗਤਾਂ ਹੈ, ਉਹ ਵੱਧ ਚੜ੍ਹ ਕੇ ਖਡੂਰ ਸਾਹਿਬ ਜਾ ਰਹੀਆਂ, ਉਹਨਾਂ ਦੇ ਹਲਕਿਆਂ 'ਚ ਪ੍ਰਚਾਰ ਕਰ ਰਹੀਆਂ ਡਟ ਕੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ, ਜਿਹੜੇ ਕੌਮ ਦੇ ਹੀਰੇ ਆ, ਇਹਨਾਂ ਨੂੰ ਆਪਾਂ ਮੈਂਬਰ ਆਫ ਪਾਰਲੀਮੈਂਟ ਵਿੱਚ ਲੈ ਕੇ ਜਾਣਾ ਵਿਧਾਨ ਸਭਾ 'ਚ। ਹੋ ਸਕਦਾ ਵੀ ਜਿਹੜੀਆਂ ਸਿੱਖ ਸੰਗਤਾਂ, ਪੰਜਾਬ ਦੀਆਂ ਸਿੱਖ ਸੰਗਤਾਂ, ਪੰਜਾਬ ਦਾ ਬੱਚਾ ਬੱਚਾ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਹੱਕ 'ਚ ਬੋਲ ਰਿਹਾ, ਤੇ ਹੋ ਸਕਦਾ ਵੀ ਇਹ ਇਹ ਜਿਹੜੀਆਂ ਸਰਕਾਰਾਂ ਜਾਂ ਕੋਈ ਆਰ ਐਸ ਐਸ ਦੇ ਬੰਦੇ ਆ, ਉਹਨਾਂ ਨੇ ਕੋਈ ਸ਼ਰਾਰਤੀ ਅਨਸਰਾਂ ਨੇ ਇਹ ਜਿਹੜਾ ਬੇਅਦਬੀ ਕਰਵਾਈ ਹੈ, ਅਤਿ ਨਿੰਦਣਯੋਗ, ਮਹਾਰਾਜ ਜੀ ਦਾ ਅੰਗ ਫੜਵਾਇਆ ਗਿਆ। ਤੇ ਹੋ ਸਕਦਾ ਵੀ ਜਿਹੜੇ ਸਿੱਖ ਲੋਕ ਅੰਮ੍ਰਿਤਪਾਲ ਨਾਲ ਖੜ੍ਹੇ ਨੇ, ਉੱਧਰ ਪ੍ਰਚਾਰ 'ਚ ਜੁਟੇ ਹੋਏ ਨੇ, ਉਹ ਲੋਕ ਹੁਣ ਫਿਰੋਜ਼ਪੁਰ ਆ ਕੇ ਧਰਨਾ ਲਾਉਣ ਤੇ ਤਾਂ ਕਿ ਜਿਹੜਾ ਚੋਣ ਪ੍ਰਚਾਰ ਹੈ ਉਹਨੂੰ ਰੋਕਿਆ ਜਾ ਸਕੇ। ਇਹ ਵੀ ਜਿਹੜੀ ਸਾਜ਼ਿਸ਼ ਹੋ ਸਕਦੀ ਹੈ। ਦੂਜੀ ਬੇਨਤੀ ਮੈਂ ਭਾਈ ਅੰਮ੍ਰਿਤਪਾਲ ਸੰਬੰਧੀ ਇਹ ਬੇਨਤੀ ਜ਼ਰੂਰ ਕਰਨੀ ਚਾਹੂੰਗਾ, ਜੋ ਅੱਜ ਮੈਂ ਤੁਹਾਨੂੰ ਇੱਥੇ ਬੁਲਾਇਆ, ਤੁਸੀਂ ਆਏ ਹੋ, ਵੀ ਭਾਈ ਅੰਮ੍ਰਿਤਪਾਲ ਸਿੰਘ ਜੀ ਜੋ ਐਨ ਐਸ ਏ ਲਾਇਆ ਸਰਕਾਰਾਂ ਵੱਲੋਂ, ਹੋ ਸਕਦਾ ਭਗਵੰਤ ਮਾਨ ਐਨ ਐਸ ਏ ਨਾ ਵੀ ਲਾਉਂਦਾ, ਪਰ ਬਟ ਉਹਦੇ ਵਿੱਚ ਕਾਰਨ ਇਹ ਹੈ ਵੀ ਜਿਵੇਂ ਅਕਾਲੀ ਦੋ ਹਜ਼ਾਰ ਪੰਦਰਾਂ 'ਚ ਅਕਾਲੀਆਂ ਦੀ ਸਰਕਾਰ ਸੀ, ਕਾਂਗਰਸ ਦੀ ਸਰਕਾਰ ਸੀ, ਉਹੀ ਅਕਾਲੀ ਉਹੀ ਕਾਂਗਰਸ ਦੇ ਜਿਹੜੇ ਨੁਮਾਇੰਦੇ ਆ ਭਾਈ ਅੰਮ੍ਰਿਤਪਾਲ ਸਿੰਘ ਦੇ, ਜਦੋਂ ਇਹਨਾਂ ਦੀਆਂ ਸਰਕਾਰਾਂ ਲਹਿ ਗਈਆਂ, ਜਦੋਂ ਦੀਆਂ ਸਰਕਾਰਾਂ ਲਹਿ ਗਈਆਂ, ਜਦੋਂ ਤੋਂ ਆਮ ਆਦਮੀ ਆਈ ਹੈ, ਆਪ ਦੀ ਸਰਕਾਰ ਤੋਂ ਬਾਅਦ ਇਹ ਅਕਾਲੀਆਂ ਦੇ ਬੰਦੇ ਸੁਖਬੀਰ ਤੱਕ, ਬਾਦਲ ਸਾਹਿਬ ਤੱਕ ਉਹਨਾਂ ਦੇ ਘਰੇ ਜਾ ਕੇ ਬਹਿੰਦੇ ਆ, ਉਹਨਾਂ ਨੂੰ ਹੌਸਲਾ ਦਿੰਦੇ ਆ ਵੀ ਭਾਈ ਅੰਮ੍ਰਿਤਪਾਲ ਸਿੰਘ ਨਾਲ ਬਹੁਤ ਮਾੜਾ ਹੋਇਆ। ਇਸ ਅਕਾਲੀ ਦਲ ਪਾਰਟੀ ਨੂੰ ਅਸੀਂ ਪੁੱਛਣਾ ਚਾਹੁੰਦੇ ਆ ਵੀ ਜਿਹੜਾ ਚੁਰਾਸੀ ਦੇ ਸਮੇਂ ਤੁਸੀਂ ਬਾਹਾਂ ਖੜ੍ਹੀਆਂ ਕਰਕੇ ਤੁਹਾਡੇ ਵੱਡੇ ਵਡੇਰੇ ਪ੍ਰਕਾਸ਼ ਸਿੰਘ ਜੀ ਬਾਦਲ, ਉਹ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਸਮੇਂ ਬਾਹਾਂ ਖੜ੍ਹੀਆਂ ਕਰਕੇ ਬਾਹਰ ਨਿਕਲ ਆਏ ਸੀ, ਉਦੋਂ ਕੌਮ ਨਾਲ ਗੱਦਾਰੀ ਕਿਹਨਾਂ ਨੇ ਕੀਤੀ? ਉਸ ਤੋਂ ਬਾਅਦ ਇਹ ਜਿਹੜੀ ਬੇਅਦਬੀ ਹੁੰਦੀ ਗੁਰੂ ਗ੍ਰੰਥ ਸਾਹਿਬ ਜੀ ਦੀ, ਇਹ ਦੋ ਹਜ਼ਾਰ ਪੰਦਰਾਂ 'ਚ ਹੁੰਦੀ ਹੈ, ਅਕਾਲੀਆਂ ਦੀ ਸਰਕਾਰ 'ਚ ਹੁੰਦੀ ਹੈ, ਤੇ ਉਦੋਂ ਤੁਸੀਂ ਕਿੱਥੇ ਸੀਗੇ? ਉਸ ਤੋਂ ਬਾਅਦ ਥਾਂ ਥਾਂ ਬੇਅਦਬੀਆਂ ਹੋਈਆਂ। ਅਸੀਂ ਉਸ ਅਕਾਲੀਆਂ ਨੂੰ ਪੁੱਛਣਾ ਚਾਹੁੰਦੇ ਹਾਂ, ਅੱਜ ਵਿਰਸਾ ਸਿੰਘ ਵਲਟੋਹਾ ਖਡੂਰ ਸਾਹਿਬ ਤੋਂ ਜੋ ਚੋਣ ਪ੍ਰਚਾਰ ਕਰ ਰਿਹਾ ਆਪਣਾ ਅਕਾਲੀ ਦਲ ਵੱਲੋਂ, ਉਹ ਜਿਹੜੀਆਂ ਕਾਫੀ ਗੱਲਾਂ ਕਹਿ ਰਿਹਾ ਵੀ ਅੰਮ੍ਰਿਤਪਾਲ ਸਿੰਘ ਤੇ ਉਹਦਾ ਜਿਹੜਾ ਪਰਿਵਾਰ ਹੈ ਆਰ ਐਸ ਐਸ ਦੇ ਪਿੱਠੂ ਨੇ, ਆਰ ਐਸ ਐਸ ਦੁਆਰਾ ਇਹ ਜਿਹੜਾ ਤੁਸੀਂ ਬੰਦਾ ਅੱਗੇ ਲਿਆਉਂਗੇ ਜੀ, ਤੁਸੀਂ ਇੱਦਾਂ ਕਰ ਲਓ, ਉਹ ਕਰ ਲਓ, ਬੜੀਆਂ ਗੱਲਾਂ। ਮੈਂ ਕਹਿੰਦਾ ਛੱਜ ਬੋਲੇ ਛਾਨਣੀ ਵੀ ਜੀਹ 'ਚ ਛੱਤੀ ਸੌ ਛੇਕ ਹੈ। ਤੁਸੀਂ ਬੇਅਦਬੀਆਂ ਕਰਵਾਈਆਂ, ਬੇਅਦਬੀਆਂ ਕਰਵਾਉਣ ਵਾਲੇ ਦੋਸ਼ੀ ਹਜੇ ਤੱਕ ਕੋਈ ਚੱਜ ਢੰਗ ਤਰੀਕੇ ਨਾਲ ਫੜੇ ਨਹੀਂ ਗਏ, ਤੇ ਤੁਸੀਂ ਤੁਸੀਂ ਕੀ ਗੱਲਾਂ ਕਰਨ ਤੋਂ ਪੈਂਦੇ ਹੋ? ਵੇਖੋ ਭਾਈ ਵਿਰਸਾ ਸਿੰਘ ਵਲਟੋਹਾ, ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਕੋਈ ਦੁੱਧ ਧੋਤੇ ਨਹੀਂ। ਇਹ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਜਵਾਨੀ ਨੂੰ ਜਿਹੜੀ ਇਹ ਘਾਣ ਕਰ ਰਿਹਾ ਨਸ਼ਾ, ਚਿੱਟੇ ਦਾ ਨਸ਼ਾ, ਜਿਹੜਾ ਅੱਜ ਤੋਂ ਕੋਈ ਵੀਹ ਸਾਲ ਪੰਦਰਾਂ ਸਾਲ ਪਹਿਲਾਂ ਸੁਣਨ ਵਿੱਚ ਨਹੀਂ ਸੀ, ਇਹ ਅਕਾਲੀਆਂ ਦੀ ਸਰਕਾਰ ਵੇਲੇ ਜਿਹੜਾ ਇਹ ਚਿੱਟੇ ਦਾ ਨਸ਼ਾ ਪੰਜਾਬ 'ਚ ਆਇਆ, ਜਿਹਦੇ ਨਾਲ ਪੰਜਾਬ ਦੀ ਜਵਾਨੀ ਦਾ ਬੇੜਾ ਗਰਕ ਕਰਤਾ। ਭਾਈ ਅੰਮ੍ਰਿਤਪਾਲ ਸਿੰਘ ਜੇ ਉਹ ਬਾਹਰੋਂ ਦੁਬਈ ਤੋਂ ਇੱਧਰ ਆ ਕੇ ਚੋਣ ਪ੍ਰਚਾਰ ਸਿੱਖੀ ਦਾ ਕਰ ਰਿਹਾ ਤੇ ਜਾਂ ਨੌਜਵਾਨ ਮੁੰਡਿਆਂ ਨੂੰ ਸੇਧ ਦੇ ਰਿਹਾ ਸੀ, ਤੇ ਉਹਦੇ ਵਿੱਚ ਇਹਨਾਂ ਨੇ ਜਿਹੜਾ ਭਾਈ ਸਾਹਿਬ ਤੇ ਐਨ ਐਸ ਏ ਲਵਾਈ ਹੈ, ਠੀਕ ਹੈ, ਤੇ ਇਹਨਾਂ ਦੇ ਜਿਹੜਾ ਬੀਜਿਆ ਹੋਇਆ ਉਹਨੂੰ ਵੱਢਣ ਲਈ, ਉਹਨੂੰ ਪੁੱਟਣ ਲਈ ਭਾਈ ਸਾਹਿਬ ਨੂੰ ਹਜੇ ਸਮਾਂ ਲੱਗਣਾ ਸੀ ਵੀ ਇਹ ਇਹਨਾਂ ਨੇ ਉਹ ਭਾਈ ਸਾਹਿਬ ਤੇ ਐਨ ਐਸ ਏ ਲਵਾਤੀ, ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ ਨੌਜਵਾਨਾਂ ਨੂੰ ਬੰਦ ਕਰਵਾਤਾ। ਤੇ ਮੈਂ ਜਿਹੜੀ ਗੱਲ ਕਰ ਰਿਹਾ ਸੀ ਵੀ ਹੋ ਸਕਦਾ ਭਗਵੰਤ ਮਾਨ ਸੀ ਐਮ ਆਪ ਆਪ ਆਦਮੀ ਦੇ ਜਿਹੜੇ ਸੀ ਐਮ ਸਾਹਿਬ ਹੈ, ਉਹ ਸ਼ਾਇਦ ਐਨ ਐਸ ਏ ਨਾ ਲਾਉਂਦੇ, ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ ਨਾ ਭੇਜਦੇ, ਕਿਉਂਕਿ ਆਪ ਜਿਹੜੀ ਸਰਕਾਰ ਹੈ ਉਹ ਇਹਨਾਂ ਦਾ ਭ੍ਰਿਸ਼ਟਾਚਾਰ ਜਿਵੇਂ ਅਕਾਲੀਆਂ ਦਾ, ਕਾਂਗਰਸ ਦਾ, ਇਹਨਾਂ ਨੇ ਜਿਹੜੇ ਜਿਹੜਾ ਕੁਛ ਜਿਹੜੀ ਜ਼ਹਿਰ ਬੀਜੀ ਹੈ ਉਹ ਜ਼ਹਿਰ ਨੂੰ ਹੁਣ ਫਲ ਬਹੁਤ ਲੱਗਿਆ ਤੇ ਉਹਨੂੰ ਝਾੜਨ ਲਈ, ਇਹ ਭ੍ਰਿਸ਼ਟਾਚਾਰ ਖਤਮ ਕਰਨ ਲਈ ਭਗਵੰਤ ਮਾਨ ਸਾਹਿਬ ਲੱਗੇ ਹੋਏ ਨੇ। ਤੇ ਉਸ ਤੋਂ ਬਾਅਦ ਇਹ ਅਕਾਲੀ ਤੇ ਕਾਂਗਰਸੀ ਜਾ ਕੇ ਅੰਮ੍ਰਿਤਪਾਲ ਦੇ ਹੱਕ 'ਚ ਬੋਲਦੇ ਰਹੇ ਆ, ਤੇ ਇਸੇ ਕਰਕੇ ਹੋ ਸਕਦਾ ਵੀ ਅੰਮ੍ਰਿਤਪਾਲ ਤੇ ਵੀ ਐਨ ਐਸ ਏ ਲਾਈ ਗਈ ਹੋਵੇ। ਸੋ ਮੈਂ ਬੇਨਤੀ ਕਰਦਾ ਜਿਹੜੇ ਅਕਾਲੀ ਜਾਂ ਕਾਂਗਰਸੀ ਲੀਡਰ ਨੇ, ਇਹਨਾਂ ਨੇ ਮਹਾਰਾਜ ਦੇ ਨਾਲ ਮੱਥਾ ਲਾਇਆ, ਇਹਨਾਂ ਨੇ ਸਹੁੰਆਂ ਖਾਧੀਆਂ ਝੂਠੀਆਂ, ਇਹਨਾਂ ਦੀਆਂ ਸਰਕਾਰਾਂ ਹੁਣ ਖਤਮ ਹੋ ਗਈਆਂ ਤੇ ਹੁਣ ਭਾਈ ਸਾਹਿਬ ਚੋਣ ਪ੍ਰਚਾਰ ਕਰ ਰਹੇ ਆ ਸਿੱਖ ਸੰਗਤਾਂ। ਤੇ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ, ਡੀ ਸੀ ਸਾਹਿਬ ਜਾਂ ਐਸ ਐਸ ਪੀ ਸਾਹਿਬ, ਜਿਹੜੇ ਵੱਡੇ ਡੀ ਜੀ ਪੀ ਸਾਹਿਬ ਤੱਕ ਵੀ ਜਿਹੜੇ ਸ਼ਰਾਰਤੀ ਅਨਸਰ ਕੋਈ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਆ, ਉਹਨਾਂ ਨੂੰ ਚੰਗੀ ਨੱਥ ਪਾਈ ਜਾਵੇ।
ਜਿਵੇਂ ਉੱਥੇ ਬੇਅਦਬੀ ਹੋਈ ਅਹ, ਫਿਰੋਜ਼ਪੁਰ ਦੇ ਵਡਾਲਾ ਪਿੰਡ ਦੇ ਵਿੱਚ, ਉਹਨੂੰ ਨੌਜਵਾਨ ਜਿਹੜਾ ਸੀਗਾ ਵੀਹ ਬਾਈ ਸਾਲ ਦਾ, ਉਹਨੂੰ ਮੌਕੇ ਤੇ ਹੀ ਉੱਥੇ ਉਹਨੂੰ ਸਜ਼ਾ ਦਿੱਤੀ ਗਈ। ਇਹਨੂੰ ਕਿਵੇਂ ਦੇਖਦੇ ਹੋ, ਸਹੀ ਕੀਤਾ ਜੋ ਉਹਨਾਂ ਨੇ ਕੀਤਾ?
ਵੇਖੋ ਜੀ, ਇਹ ਇਹ ਜਿਹੜਾ ਵੇਖੋ ਮੌਕੇ ਤੇ ਉਹਨੂੰ ਮਾਰ ਦੇਣਾ, ਖਤਮ ਕਰ, ਦੁਸ਼ਟ ਨੂੰ ਸੋਧਾ ਲਾ ਦੇਣਾ, ਇਹ ਅਸਲ 'ਚ ਕਾਰਨ ਇਹ ਹੈ ਵੀ ਜਿਹੜੇ ਸਿੱਖ ਨੇ ਨਾ, ਸਿੰਘ ਨੇ, ਉਹਨਾਂ ਦੇ ਜ਼ਖਮ ਇਹਨਾਂ ਨੇ ਇੰਨੇ ਹਰੇ ਕਰਤੇ ਵੀ ਅਸੀਂ ਅੱਕੇ ਪਏ ਹਾਂ, ਅਸੀਂ ਅੱਕੇ ਪਏ ਹਾਂ।
ਵੀ ਜਿਹੜਾ ਵੀ ਕੋਈ ਬੇਅਦਬੀ ਕਰਦਾ ਉੱਥੇ ਉਹਨੂੰ ਝਟਕਾ ਦਿੱਤਾ ਗਿਆ। ਪਰ ਮੈਂ ਫਿਰ ਵੀ ਸਿੱਖ ਸੰਗਤ ਨੂੰ ਇਹ ਅਪੀਲ ਕਰਦਾ ਵੀ ਜਿੰਨਾ ਅਸੀਂ ਰੋਸ ਪ੍ਰਗਟ ਕਰਾਂਗੇ, ਇਹਨਾਂ ਨੂੰ ਸੋਧਾ ਲਾਵਾਂਗੇ ਜਾਂ ਜਾਨੋਂ ਮਾਰਾਂਗੇ, ਤੇ ਬੇਅਦਬੀਆਂ ਇੱਕ ਨਹੀਂ ਸੌ ਹੋਣਗੀਆਂ, ਦਿਨੋਂ ਦਿਨ ਵਧਣਗੀਆਂ। ਮੈਂ ਸਿੱਖ ਸੰਗਤ ਨੂੰ ਅਪੀਲ ਕਰਦੇ ਹਾਂ, ਜੇ ਕਿਤੇ ਵੀ ਕੋਈ ਇਹੋ ਜਿਹੀ ਅਣਸੁਖੀ ਘਟਨਾ ਵਾਪਰਦੀ ਹੈ, ਉੱਥੇ ਸਿੱਖ ਸੰਗਤਾਂ ਇਹੋ ਜਿਹੇ ਮੰਦਬੁੱਧੀ ਲੋਕਾਂ ਨਾਲ ਮੱਥਾ ਲਾਉਣ ਦੀ ਬਜਾਏ, ਇਹਨਾਂ ਮਰੇ ਸੱਪ ਸੱਪਾਂ ਨੂੰ ਗਲ ਪਾਉਣ ਦੀ ਬਜਾਏ ਉੱਥੇ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਅਰਦਾਸ ਕਰੋ ਵੀ ਇਹਨਾਂ ਮਸੰਦਾਂ ਨੂੰ ਤੂੰ ਆਪ ਸਾਂਭ ਵਾਹਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਵੀ ਅਸੀਂ ਇਹਨਾਂ ਨਾਲ ਮੱਥਾ ਨਹੀਂ ਲਾ ਸਕਦੇ। ਜੇ ਅਸੀਂ ਇੱਦਾਂ ਦਾ ਰੋਸ ਪ੍ਰਗਟ ਕਰਾਂਗੇ ਅਰਦਾਸ ਕਰਕੇ, ਤੇ ਪੰਜਾਬ ਦੇ ਵਿੱਚ ਕੋਈ ਬੇਅਦਬੀ ਨਹੀਂ ਹੋਊ।